ਝੋਨੇ ਦੀ ਕਟਾਈ ਤੋਂ ਬਾਅਦ ਲਗਾਤਾਰ ਕਿਸਾਨ ਆਪਣੀ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਗਾ ਰਹੇ ਨੇ। ਗੱਲ ਸੰਗਰੂਰ ਜ਼ਿਲ੍ਹੇ ਦੀ ਕਰੀਏ ਤਾਂ ਸੰਗਰੂਰ ਜ਼ਿਲ੍ਹਾ ਲਗਾਤਾਰ ਮੋਹਰੀ ਚੱਲ ਰਿਹਾ, ਸਭ ਤੋਂ ਜ਼ਿਆਦਾ ਸੰਗਰੂਰ ਦੇ ਵਿੱਚ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ। ਪਰ ਕਿਸਾਨ ਕਹਿ ਰਹੇ ਨੇ ਕਿ ਪਰਾਲੀ ਨੂੰ ਅੱਗ ਲਾਉਣਾ ਸਾਡੀ ਮਜਬੂਰੀ ਆ, ਸਾਨੂੰ ਸਰਕਾਰਾਂ ਪ੍ਰਸ਼ਾਸਨ ਦਾ ਹੱਲ ਨਹੀਂ ਦੇ ਰਹੀਆਂ। ਪਰ ਅੱਜ ਜਗਦੀਪ ਸਿੰਘ ਕਨੋਈ ਕਿਸਾਨ ਨਾਲ ਤੁਹਾਨੂੰ ਅਸੀਂ ਮਿਲਵਾਉਂਦੇ ਹਾਂ, ਜਿਹੜੇ ਕਹਿ ਰਹੇ ਨੇ ਕਿ ਮੇਰੇ ਕੋਲੇ ਪੱਕਾ ਹੱਲ ਹੈਗਾ, ਅਗਰ ਮੇਰੀ ਤਕਨੀਕ ਦੇ ਨਾਲ ਕਿਸਾਨ ਫਸਲ ਕਣਕ ਦੀ ਬੀਜਣਗੇ ਤਾਂ ਉਹਨਾਂ ਨੂੰ ਪਰਾਲੀ ਨੂੰ ਅੱਗ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ। ਜਗਦੀਪ ਸਿੰਘ ਕਨੋਈ ਸਾਡੇ ਨਾਲ ਨੇ, ਦਾਅਵਾ ਕਰ ਰਹੇ ਨੇ ਕਿ ਉੱਨੀ ਸਾਲ ਤੋਂ ਉਹਨਾਂ ਨੇ ਆਪਣੇ ਖੇਤਾਂ 'ਚ ਅੱਗ ਨਹੀਂ ਲਗਾਈ। ਬਾਈ ਜੀ, ਕਿੰਨੀ ਖੇਤੀ ਕਰਦੇ ਹੋ ਤੁਸੀਂ ਤੇ ਜਿਹੜਾ ਦਾਅਵਾ ਕਰ ਰਹੇ ਹੋ ਵੀ ਤੁਸੀਂ ਅੱਗ ਲਾਈ ਨਹੀਂ ਹੈਗੀ, ਕਿੰਨੇ ਸਾਲ ਹੋ ਗਏ, ਸੱਚ ਹੈ ਇਹ ਗੱਲ?
ਸਰ, ਮੈਂ ਦੋ ਹਜ਼ਾਰ ਛੇ ਤੋਂ ਅ, ਅੱਗ ਨਹੀਂ ਲਾਈ ਜੀ। ਮਤਲਬ ਕਿ ਮ, ਸਾਰਾ ਪਿੰਡ ਗਵਾਹ ਕਿ ਮਤਲਬ ਕਿ ਮੇਰਾ ਖੁ- ਵਾਹਿਗੁਰੂ ਗਵਾਹ ਹੈ ਜੀ। ਮੈਂ ਗੁ- ਦਰਬਾਰ ਸਾਹਿਬ ਜਾ ਕੇ ਕਸਮ ਖਾਧੀ ਸੀ ਗੁਰਦੁਆਰਾ ਸਾਹਿਬ ਵੀ ਜਿੰਨਾ ਚਿਰ ਮੇਰੇ ਸਵਾਸ ਨੇ, ਜਿੰਨਾ ਚਿਰ ਮੈਂ ਖੇਤੀ ਕਰੂੰਗਾ ਜਾਂ ਮੇਰੇ ਹੱਡ ਪ੍ਰਾਣ ਚੱਲਦੇ ਆ ਨਾ, ਬੱਚਿਆਂ ਦਾ ਪਤਾ ਨਹੀਂ ਕੀ ਹੋਊਗਾ, ਪਰ ਓਨਾ ਚਿਰ ਮੈਂ ਜਿਉਂਦਾ ਜੀ ਖੇਤਾਂ ਨੂੰ, ਜਿਹੜੀ ਧਰਤੀ ਮਾਂ ਹੈ ਮੇਰੀ, ਮੈਂ ਉਹਨੂੰ ਅੱਗ ਨਹੀਂ ਲਾਊਂਗਾ।
ਬਾਈ ਜੀ, ਸਾਰੇ ਕਿਸਾਨ ਕਹਿ ਰਹੇ ਨੇ ਕਿ ਧਰਤੀ ਸਾਡੀ ਮਾਂ ਹੈ, ਕਹਿੰਦੇ ਪਰ ਸਾਡੀ ਮਜਬੂਰੀ ਆ, ਸਾਡੇ ਕਹਿੰਦੇ ਫੇਫੜਿਆਂ 'ਚੋਂ ਪਹਿਲਾਂ ਧੂੰਆਂ ਨਿਕਲਦਾ, ਕਹਿੰਦੇ ਸਾਡੀ ਮਜਬੂਰੀ ਅੱਗ ਲਾਉਣਾ ਤਾਂ ਅਸੀਂ ਅੱਗ ਲਾਉਂਦੇ ਹਾਂ। ਤੁਹਾਡੇ ਕੋਲ ਇਹੋ ਜਿਹੀ ਕਿਹੜੀ ਜਾਦੂ ਦੀ ਛੜੀ ਹੈ ਵੀ ਤੁਸੀਂ ਅੱਗ ਨਹੀਂ ਲਾ ਰਹੇ, ਐਵੇਂ ਕੰਮ ਸਾਰਦੇ ਹੋ?
ਅਹ ਬਾਈ ਜੀ, ਛੋਟੇ ਕਿਸਾਨ ਦੀ ਮਜਬੂਰੀ ਹੋ ਸਕਦੀ ਹੈ, ਪਰ ਅੱਜ ਕੱਲ੍ਹ ਜਿਵੇਂ ਧੜਾ ਧੜ ਪੰਦਰਾਂ ਪੰਦਰਾਂ ਲੱਖ ਦੇ ਟਰੈਕਟਰ, ਫੋਰ ਵੀਲ ਟਰੈਕਟਰ ਆ ਰਹੇ ਹੈ, ਉੱਥੇ ਮੈਂ ਸਮਝਦਾ ਵੀ ਸਾਡੀ ਬੇਵਕੂਫੀ ਹੈ, ਉਹ ਮਜਬੂਰੀ ਨਹੀਂ ਕਹਿ ਸਕਦੇ ਆਪਾਂ।
ਵੀ ਹੱਲ ਹੈਗਾ?
ਬਿਲਕੁਲ ਹੈ ਜੀ।
ਥੋੜ੍ਹਾ ਜਿਹਾ ਸਰਲ ਭਾਸ਼ਾ 'ਚ ਸਮਝਾ ਦਿਓ, ਬਹੁਤ ਲੋਕ ਤੁਹਾਨੂੰ ਦੇਖ ਰਹੇ ਨੇ, ਹਰ ਕਿਸੇ ਦੇ ਮਨ 'ਚ ਆਇਆ ਵੀ ਜਗਦੀਪ ਕਿਹੜਾ ਹੱਲ ਇਹੋ ਜਿਹਾ ਹੈਗਾ ਵੀ ਅੱਗ ਲਾਏ ਬਿਨਾਂ ਸਰ ਜਾਂਦਾ। ਸਟੈਪ ਬਾਏ ਸਟੈਪ ਦੱਸੋ, ਕਿਉਂਕਿ ਸੁਪਰ ਸੀਡਰ ਜਾਂ ਇਹ ਚੀਜ਼ਾਂ ਜਦੋਂ ਆਪਾਂ ਵਰਤਦੇ ਦੇਖਦੇ ਹਾਂ ਤਾਂ ਉੱਥੇ ਵੀ ਕਿਸਾਨ ਬਾਅਦ 'ਚ ਕਹਿ ਦਿੰਦੇ ਨੇ ਕਿ ਹਾਂ ਸੁੰਡੀ ਪੈ ਗਈ, ਜੇ ਕਰ ਲਈ, ਦੋ ਚਾਰ ਸਾਲ ਬਾਅਦ ਸਾਰੇ ਕਹਿੰਦੇ ਨੇ ਵੀ ਤੀਲੀ ਲਾਉਣਾ ਹੀ ਸੁੱਖ ਦਾ ਕੰਮ ਹੈਗਾ। ਤਾਂ ਤੁਹਾਡੇ ਸਟੈਪ ਦੱਸੋ ਥੋੜ੍ਹੇ ਜਿਹੇ ਜਿਹਦੇ ਨਾਲ ਅੱਗ ਲਾਉਣ ਦੀ ਕਦੇ ਵੀ ਜ਼ਰੂਰਤ ਤੁਹਾਨੂੰ ਪਈ ਨਹੀਂ ਹੈਗੀ।
ਦੇਖੋ ਬਾਈ ਜੀ, ਮੈਂ ਦੋ ਹਜ਼ਾਰ ਅਠਾਰਾਂ ਉੱਨੀ ਤੱਕ ਮੈਂ ਬੀਜਦਾ ਰਿਹਾ ਹੈਪੀ ਸੀਡਰ ਨਾਲ ਜੀ। ਪਹਿਲਾਂ ਮੈਂ ਛੱਤੀ ਸੌ ਫੋਰ 'ਤੇ ਵੀ ਸਿੰਗਲ ਕਲੱਚ 'ਤੇ ਵੀ ਮੈਂ ਖੇਤੀ ਕੀਤੀ ਹੈ ਹੈਪੀ ਸੀਡਰ ਨਾਲ, ਉਹ ਵੀ ਟਾਈਮ ਵੀ ਸੀਗਾ। ਉਹ ਤਾਂ ਹੁਣ ਤਾਂ ਬਾਈ ਟੈਕਨੋਲੋਜੀ ਇੰਨੀ ਫਿਨਿਸ਼ ਹੋ ਗਈ, ਕੋਈ ਚੱਕਰ ਹੀ ਨਹੀਂ। ਉਹ ਤਾਂ ਐ ਮੰਨ ਲਓ ਵੀ ਅਸੀਂ ਇੱਕ ਇੱਕ ਕਿੱਲੇ 'ਚ ਅਸੀਂ ਦਸ ਦਸ ਬਾਈ ਟਰੈਕਟਰ ਰੋਕਦੇ ਸੀਗੇ। ਸਿੰਗਲ ਕਲੱਚ ਫੋਰ ਸੀ ਮੇਰੇ ਕੋਲ ਛੱਤੀ ਸੌ ਅਤੇ ਹੈਪੀ ਸੀਡਰ ਸੀਗਾ, ਕਦੇ ਲਿਫਟ ਛੱਡ ਗਈ ਕਿਉਂ ਵਜ਼ਨ ਜ਼ਿਆਦਾ ਸੀਗਾ, ਅਸੀਂ ਉਹ ਵੀ ਟਾਈਮ ਕੀਤਾ ਜੀ, ਪਰ ਔਰ ਕਾਮਯਾਬ ਹੋਏ ਹਾਂ। ਔਰ ਅੱਜ ਦਾ ਬਾਈ ਜੀ ਹੁਣ ਤਾਂ ਟਰੈਕਟਰ ਸਾਰੇ ਤਕਰੀਬਨ ਫੋਰ ਵੀਲ ਡਰਾਈਵ।
ਮੈਨੂੰ ਥੋੜ੍ਹੇ ਜਿਹੇ ਸਟੈਪ ਦੱਸੋ, ਸਭ ਤੋਂ ਪਹਿਲਾਂ ਕਿਸਾਨ ਕੀ ਕਰਨ, ਦੂਜੇ ਨੰਬਰ ਦਾ ਸਟੈਪ ਕੀ ਹੈ, ਤੀਜੇ ਦਾ ਸਟੈਪ ਕੀ ਹੈ?
ਦੇਖੋ ਬਾਈ ਜੀ, ਸਾਰਿਆਂ ਨਾਲੋਂ ਸਸਤਾ ਜਿਹੜਾ ਇੰਪਲੀਮੈਂਟ ਹੈ ਆਪਣੇ ਖੇਤੀਬਾੜੀ ਇੰਪਲੀਮੈਂਟ ਹੈ ਜੀ, ਉਹ ਹੈਗਾ ਹੈਪੀ ਸੀਡਰ, ਅਤੇ ਉਦੋਂ ਬਾਅਦ ਹੈਗਾ ਸਮਾਰਟ ਸੀਡਰ। ਜੇ ਲੋਕ ਆਪਣੇ ਸਾਡੇ ਲੋਕਾਂ 'ਚ ਕਹਾਵਤ ਹੈ ਵੀ ਅਸੀਂ ਨਾ ਬਾਣ ਸਵਾਰ ਕੇ ਬੀਜਣਾ, ਫਿਰ ਬਈ ਖਰਚਾ ਵੱਧ ਜਾਂਦਾ, ਫਿਰ ਆਪਣੀ ਸੁਪਰ ਸੀਡਰ ਆ ਗਏ, ਰੋਟਾਵੇਟਰ ਆ ਗਏ ਨਾ, ਉਹ ਆ ਜਾਂਦੇ ਨੇ। ਇਹਦੇ ਵਿੱਚ ਵੀ ਬਾਈ ਜੀ ਜੇ ਇਕੱਲੇ ਸੁਪਰ ਸੀਡਰ ਨਾਲ ਤੁਸੀਂ ਕਰਦੇ ਹੋ ਤਾਂ ਥੋੜ੍ਹਾ ਤਕਰੀਬਨ ਦਸ ਤੋਂ ਗਿਆਰਾਂ ਲੀਟਰ ਜਿਹੜਾ ਡੀਜ਼ਲ ਹੈ ਉਹ ਮਚਣੇ ਮਚਣਾ ਜੀ।
ਠੀਕ ਹੈ।
ਹੈਪੀ ਸੀਡਰ ਨਾਲ ਸਾਢੇ ਤਿੰਨ ਚਾਰ ਲੀਟਰ ਦੀ ਐਵਰੇਜ ਹੈ ਜੀ, ਸਮਾਰਟ ਸੀਡਰ ਨਾਲ ਉਹਦੇ ਨਾਲ ਵੀ ਚਾਰ ਲੀਟਰ ਦੀ ਐਵਰੇਜ।
ਖਰਚਾ ਹੈਗਾ ਪਰ ਫਾਇਦੇ ਕੀ ਨੇ, ਫਾਇਦੇ ਵੀ ਦੱਸ ਦਿਓ।
ਫਾਇਦੇ ਬਾਈ ਜਿੰਨਾ ਕੁ ਮੈਂ ਸਮਝਦਾ, ਹਰ ਤਿੰਨ ਸਾਲ ਤੁਸੀਂ ਹੈਪੀ ਸੀਡਰ ਬੀਜ ਲਓ ਜੀ, ਇੱਕ ਸਾਲ ਉਹਨੂੰ ਵਾਹ ਕੇ ਜਾਂ ਸੁਪਰ ਸੀਡਰ ਬੀਜ ਲਓ, ਫਿਰ ਤਿੰਨ ਸਾਲ ਜ਼ੀਰੋ ਡਰਿਲ ਕਰ ਲਓ ਜਾਂ ਮਤਲਬ ਕਿ ਉਹਨੂੰ ਹੈਪੀ ਸੀਡਰ ਸਮਾਰਟ ਸੀਡਰ ਬੀਜ ਲਓ। ਹੁਣ ਪਹਿਲਾ ਸਟੈਪ ਜਿਵੇਂ ਆਪਾਂ ਕਹਿੰਦੇ ਵੀ ਸਾਡੇ ਸਭ ਤੋਂ ਵੱਡਾ ਜਿਹੜਾ ਕਾਮਯਾਬੀ ਹੈ ਜੀ, ਥੋੜ੍ਹੀ ਲੇਜ਼ਰ ਲੈਵਲਿੰਗ।
Second S M S. S M S ਜੇ ਨਹੀਂ ਲੱਗਿਆ ਤਾਂ ਤੁਹਾਨੂੰ ਤਾਂ ਪਰਾਲੀ ਡਰਾਈ ਜਾਊ ਯਾਰ ਵੀ ਪਤਾ ਨਹੀਂ ਇਹਦਾ ਅੱਗੇ ਬਣੂ, ਕਿਉਂਕਿ ਢੇਰ ਲੱਗ ਜਾਂਦਾ ਬਾਈ ਪੂਛਾ ਚੁਤਾਲੀ ਦਾ ਜਿਹੜਾ ਸਟ੍ਰੋ ਨਾ।
ਐਸਐਮਐਸ ਨਹੀਂ ਕੰਬਾਈਨ ਚ ਹੁੰਦਾ ਤਾਂ ਨਾਲ ਦੇ ਨਾਲ ਉਹਨੂੰ ਬੰਦਾ ਖੰਡਿਆ ਵੀ ਸਕਦਾ, ਲੇਬਰ ਵੀ ਲਾ ਸਕਦਾ।
ਇੱਕ ਬਾਈ ਜੀ, ਜਿਹਨਾਂ ਮੈਨੂਅਲੀ ਆਪਾਂ ਕੰਮ ਕਰੀਏ ਤਾਂ ਇੱਕ ਬੰਦਾ ਤਿੰਨ ਕਿੱਲੇ ਵਾਹਣ ਦੀ ਜਿਹੜੀ ਪਰਾਲੀ ਆ ਖਿਲਾਰਦਾ, ਪਰ ਉਹ ਤੁਰਤ ਅੱਜ ਕੰਬਾਈਨ ਚੱਲ ਰਹੀ ਆ, ਉਹਦੇ ਪਿੱਛੇ ਦੋ ਬੰਦੇ ਲਾ ਦਿਓ ਨਾਲ ਦੀ ਨਾਲ ਜੀ।
ਪਿੱਛੇ ਦੇ ਪਿੱਛੇ ਨਾਲ ਦੇ ਨਾਲ ਲੱਗੇ ਰਹੋ।
ਜੇ ਉਹਨੇ ਗ੍ਰਿਪ ਕਰ ਲਿਆ ਜੀ, ਦੋ ਦਿਨ ਲੰਘ ਗਏ, ਫਿਰ ਉਹਨੇ ਉਹਨਾਂ ਮਤਲਬ ਕਿ ਪ੍ਰੋਪਰਲੀ ਖਿਲਰਨਾ ਨਹੀਂ ਹੈਗਾ।
ਉਸ ਤੋਂ ਬਾਅਦ ਕੀ ਕਰਨਾ?
ਉਸ ਤੋਂ ਬਾਅਦ ਬਾਈ ਜੀ ਆਪਣੇ ਆਮ ਜਿਹੜੀ ਪ੍ਰਚਲਿਤ ਹੈ, ਉਹ ਤਾਂ ਲੋਕੀ ਸਿੱਧਾ ਡਾਇਰੈਕਟ ਸੁਪਰ ਸੀਡ ਲਾ ਦਿੰਦੇ ਆ, ਕਿਉਂਕਿ ਹਾਫ ਬਰਨ ਕਰਦੇ ਆ, ਤੁਹਾਨੂੰ ਪਤਾ ਹੀ ਹੈ ਵੀ ਅੱਧੀ ਅੱਗ ਲੱਗ ਨਾ। ਪਰ ਬਾਈ ਜੀ ਮੈਂ ਹੁਣ ਤੁਸੀਂ ਦੇਖ ਰਹੇ ਹੋ ਸਾਰਾ ਉਰੇ ਤੇ ਆਪਾਂ ਤੱਕ ਅੱਗ ਲਾਈ ਨਹੀਂ। ਮੈਂ ਪਹਿਲਾਂ ਜੀ ਪਰਾਲੀ ਖਿਲਾਰਤੀ ਐਸਐਮਐਸ ਨਾਲ, ਉਸ ਤੋਂ ਬਾਅਦ ਦੂਜੇ ਦਿਨ ਅਸੀਂ ਚੌਪਰ ਕਰਤਾ, ਮਲਚਿੰਗ ਕਰਤੀ ਜੀ। ਹੁਣ ਪੰਜ ਦਿਨ ਹੋ ਗਏ ਨੂੰ ਪਈ ਨੂੰ ਜੀ। ਅੱਜ ਇਹ 'ਚ ਪੈਂਤੀ ਕਿਲੋ ਯੂਰੀਆ ਪਾ ਕੇ ਤੁਹਾਡੇ ਸਾਹਮਣੇ ਅਸੀਂ ਬਿਜਾਈ ਕਰ ਰਹੇ ਹਾਂ। ਇਹਦੇ 'ਚ ਕੋਈ ਵੀ ਮਤਲਬ ਤੁਸੀਂ ਦੇਖ ਰਹੇ ਹੋ ਵੀ ਕਿਤੇ ਵੀ ਕੋਈ ਪਰਾਲੀ ਦਾ ਨਾਮ ਨਿਸ਼ਾਨ ਨਹੀਂ ਇਹ 'ਚ ਹੈ।
ਤਾਂ ਬਿਲਕੁਲ ਜਿੱਥੇ ਵੱਡੀ ਗਿਣਤੀ 'ਚ ਕਿਸਾਨ ਮਜਬੂਰੀ ਆ ਕੇ ਪਰਾਲੀ ਨੂੰ ਅੱਗ ਲਗਾ ਰਹੇ ਨੇ ਆ, ਖਾਸ ਕਰਕੇ ਮੈਂ ਵੀ ਕਹੂੰਗਾ ਕਿ ਛੋਟੇ ਕਿਸਾਨਾਂ ਦੀ ਜ਼ਰੂਰ ਮਜਬੂਰੀ ਆ, ਛੋਟੇ ਕਿਸਾਨ ਐਡੀ ਮਸ਼ੀਨਰੀ ਨਹੀਂ ਲਿਆ ਸਕਦੇ, ਉਹਨਾਂ ਨੂੰ ਮੈਂ ਗਲਤ ਨਹੀਂ ਕਹੂੰਗਾ। ਪਰ ਜੋ ਤਕਨੀਕ ਜਗਦੀਪ ਨੇ ਦੱਸੀ ਆ, ਅਗਰ ਕਿਰਾਏ ਤੇ ਵੀ ਕਿਸਾਨ ਵੱਡੇ ਟਰੈਕਟਰ ਲਿਆਉਂਦੇ ਨੇ ਜਾਂ ਸੁਸਾਇਟੀਆਂ ਦੇ ਵਿੱਚੋਂ ਵੀ ਮਿਲ ਜਾਂਦੇ ਨੇ, ਤਾਂ ਉਹਦੇ ਨਾਲ ਇਹ ਸਮੱਸਿਆ ਦਾ ਹੱਲ ਜ਼ਰੂਰ ਕੀਤਾ ਜਾ ਸਕਦਾ। ਇਹ ਤੁਹਾਨੂੰ ਤਸਵੀਰ ਵੀ ਦਿਖਾਊਂਗਾ ਮੈਂ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਣਕ ਦੀ ਜਿਹੜੀ ਆ ਬਿਜਾਈ ਹੋ ਚੁੱਕੀ ਆ, ਪਰ ਤੁਹਾਨੂੰ ਪਰਾਲੀ ਦਾ ਜਿਹੜਾ ਨਾਮੋ ਨਿਸ਼ਾਨ ਆ ਉਹ ਨਾ ਬਰਾਬਰ ਦਿਖੂਗਾ। ਇਹ ਉਹੀ ਪਰਾਲੀ ਆ ਜਿਹੜੀ ਪਰਾਲੀ ਇੱਕ ਵੱਡੀ ਸਮੱਸਿਆ, ਪਰ ਹੁਣ ਇਹ ਪਰਾਲੀ ਖਾਦ ਬਣੂਗੀ। ਇਹ ਪਰਾਲੀ ਜਿਸ ਤਰੀਕੇ ਨਾਲ ਜਗਦੀਪ ਕਹਿ ਰਹੇ ਨੇ, ਜਦੋਂ ਇਹ ਪਰਾਲੀ ਨੂੰ ਬਿਨਾਂ ਅੱਗ ਲਗਾਏ ਕਰਤਾ ਤਾਂ ਇਹੀ ਪਰਾਲੀ ਖਾਦ ਬਣੂਗੀ, ਇਹੀ ਪਰਾਲੀ ਆਉਣ ਵਾਲੀਆਂ ਫਸਲਾਂ ਦੇ ਲਈ ਫਾਇਦੇਮੰਦ ਹੋਊਗੀ। ਚਰਨਜੀਤ ਕੌਸ਼ਲ ਸੰਗਰੂਰ ਤੋਂ, now India Punjabi.